ਤੇ ਆਪਾਂ ਅੰਦਰ ਹੈ ਜਿਹੜਾ ਇਹ ਬਿਨਾਂ ਟਿਕਟ ਤੋਂ ਜਾ ਸਕਦੇ ਆ, ਤੇ ਜੇ ਆਪਾਂ ਨੇ ਬੱਚਿਆਂ ਨੂੰ ਇੱਧਰ ਬਿਠਾਉਣਾ ਹੈਗਾ, ਉਹਦੇ ਨੇ ਜਿਹੜੇ ਪੈਸੇ ਲੱਗਣਗੇ। ਜਿਹੜੀਆਂ ਘੁੱਗੀਆਂ ਦਾ ਕਿਰਾਇਆ ਕੀ ਆ?
ਇਹਨਾਂ ਦਾ ਕਿਰਾਇਆ ਹੈਗਾ ਜੀ ਪਰ ਪਰਸਨ ਸਾਢੇ ਤਿੰਨ ਸੌ ਰੁਪਈਆ।
ਸਾਢੇ ਤਿੰਨ ਸੌ।
ਹਾਂਜੀ, ਤੇ ਜਿਹੜੀ ਇਹ ਵੱਡੀ ਹੈ ਜੀ ਬੋਟ, ਇਹਦਾ ਪੰਜ ਸੌ ਰੁਪਈਆ ਜੀ ਪਰ ਪਰਸਨ ਦਾ।
ਵੀ ਅੱਛਾ, ਤੇ ਇਹਦਾ ਟਾਈਮ ਵੀ। ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਆਏ ਆ ਚੰਡੀਗੜ੍ਹ ਇੱਕ ਸੈਕਟਰ ਦੇ ਵਿੱਚ, ਤੇ ਇੱਥੇ ਆਪ ਨੂੰ ਪਤਾ ਹੀ ਆ ਵੀ ਸੁਖਨਾ ਝੀਲ ਹੈ ਜਿਹੜੀ, ਬਹੁਤ ਲੋਕ ਨੇ ਜਿਹੜੇ ਦੂਰੋਂ ਦੂਰੋਂ ਆਉਂਦੇ ਨੇ ਤੇ ਆ ਕੇ ਛੁੱਟੀਆਂ ਵਿੱਚ ਵੀ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਤੇ ਆਮ ਵੀ ਜੋ ਘੁੰਮਣ ਵਾਸਤੇ ਆਪਾਂ ਇੱਥੇ ਦੇਖਦੇ ਹਾਂ ਵੀ ਬਹੁਤ ਵਧੀਆ ਜਿਹੜੀ ਜਗ੍ਹਾ ਬਣੀ ਹੋਈ ਆ ਤੇ ਲੋਕੇਸ਼ਨ ਆ ਜਿਹੜੀ ਬਹੁਤ ਵਧੀਆ ਇੱਥੇ। ਤੇ ਸਾਰੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦੀ ਬਣੀ ਆ, ਕਿੱਥੋਂ ਐਂਟਰੀ ਕਰਨੀ ਆ, ਆਪਾਂ ਕਿਵੇਂ ਜਾਣਾ ਤੇ ਕੀ ਫੀਸ ਹੈ, ਕੀ ਕੁਝ ਇੱਥੇ ਲੱਗਦਾ, ਸਾਰਾ ਦੇਖਾਂਗੇ ਆਪਾਂ। ਤੇ ਅੱਜ ਆਪਾਂ ਦੇਖਦੇ ਹਾਂ ਫਿਰ ਜਾ ਕੇ ਕੀ ਗੱਲਬਾਤ ਹੈ। ਹਾਂਜੀ, ਆਪਾਂ ਚੱਲਦੇ ਹਾਂ ਹੁਣ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਵੀ ਆਪਾਂ ਐਂਟਰ ਕਿੱਥੋਂ ਹੋਵਾਂਗੇ। ਤੇ ਝੀਲ ਦੇ ਆਪਾਂ ਅੰਦਰ ਇੱਥੋਂ ਇਸ ਜਗ੍ਹਾ ਤੋਂ ਐਂਟਰ ਹੋਵਾਂਗੇ, ਤੇ ਐਂਟਰੀ ਦਾ ਕੋਈ ਵੀ ਪੈਸਾ ਨਹੀਂ ਹੈਗਾ ਇੱਥੇ। ਆ ਦੇਖੋ, ਆਪਾਂ ਐਂਟਰ ਹੋ ਗਏ ਅੰਦਰ, ਤੇ ਇੱਧਰ ਸਾਰਾ ਜਿਹੜਾ ਸਿਸਟਮ ਲੱਗਿਆ ਹੋਇਆ ਹੈਗਾ, ਜਿਵੇਂ ਜੋ ਕੁਝ ਦੇਖਣਾ ਆਪਾਂ ਨੇ। ਆਹ ਤੁਸੀਂ ਦੇਖ ਰਹੇ ਹੋ, ਬਾਈ ਨਿਰਮਲ ਖੜਾ ਸ਼ੂਟ ਲੱਗ ਰਿਹਾ ਕਰਨ। ਤੇ ਆਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਜਦੋਂ ਆਪਾਂ ਕੋਈ ਵੀ ਝੂਟਾ ਕੁਛ ਵੀ ਆਪਾਂ ਚੜ੍ਹਨਾ ਹੈਗਾ, ਇਸ ਚੀਜ਼ ਦਾ ਪੈਸਾ ਲੱਗਦਾ ਬਸ। ਬਾਕੀ ਸਾਰਾ ਤੁਸੀਂ ਦੇਖੋ ਉਰੇ। ਹਾਂਜੀ, ਆਹ ਦੇਖੋ ਤੁਸੀਂ, ਬੱਚਿਆਂ ਦੇ ਝੂਟੇ ਲੈਣ ਵਾਸਤੇ ਸਾਰਾ ਉਰੇ ਇੱਕ ਟ੍ਰੇਨ ਦੀ ਤਰ੍ਹਾਂ ਜਿਹੜਾ ਬਣਿਆ ਹੋਇਆ। ਤੇ ਜੋ ਵੀ ਆਪਾਂ ਇਹੋ ਜਿਹੀ ਚੀਜ਼ਾਂ ਦੇ ਝੂਟੇ ਲੈਂਦੇ ਆ, ਵਰਤਦੇ ਆ ਆਪਾਂ, ਤੇ ਇਹਨਾਂ ਦੇ ਪੈਸੇ ਆਪਾਂ ਨੂੰ ਦੇਣੇ ਪੈਂਦੇ ਨੇ। ਆ ਸਾਰਾ ਹੈਲੀਕਾਪਟਰ ਨੇ ਜਿਹੜੇ ਦੇਖੋ, ਆਹ ਚੀਜ਼ ਦੇ ਨੇ ਜਿੰਨੇ ਪੈਸੇ ਆਪਾਂ ਨੂੰ ਦੇਣੇ ਪੈਣਗੇ ਤੇ ਪੇ ਕਰਨੇ ਪੈਣਗੇ ਪੈਸੇ, ਤੇ ਪੈਸਾ ਨਹੀਂ ਹੈਗਾ। ਕੁਝ ਖਾਣਾ ਜਾਂ ਝੂਟੇ ਲੈਣੇ ਐਕਸਟਰਾ ਆਪਾਂ ਨੇ, ਉਹਦਾ ਆਪਾਂ ਨੂੰ ਪੈਸੇ ਜਿਹੜੇ ਪੇ ਕਰਨੇ ਪੈਂਦੇ ਨੇ। ਬਾਕੀ ਜਿਵੇਂ ਮਰਜ਼ੀ ਆਪਾਂ ਤੁਰੀਏ ਫਿਰੀਏ, ਉਸ ਦਾ ਕੋਈ ਪੈਸਾ ਨਹੀਂ ਹੈਗਾ ਆਪਾਂ ਨੂੰ। ਤੇ ਆਹ ਦੇਖੋ ਤੁਸੀਂ, ਇੱਧਰੋਂ ਦਿਖਾਉਣੇ ਤੁਹਾਨੂੰ, ਬੱਚੇ ਨੇ ਜਿਹੜੇ ਛੁੱਟੀਆਂ 'ਚ ਬਹੁਤ ਆਉਂਦੇ ਨੇ ਇੱਥੇ। ਤੇ
ਉਹ ਬੈਠਾ ਇੱਕ ਬੱਚਾ ਸਾਹਮਣੇ।
ਤੇ ਆਪਾਂ ਅੰਦਰ ਹੈ ਜਿਹੜਾ ਇਹ ਬਿਨਾਂ ਟਿਕਟ ਤੋਂ ਜਾ ਸਕਦੇ ਹਾਂ, ਤੇ ਜੇ ਆਪਾਂ ਨੇ ਬੱਚਿਆਂ ਨੂੰ ਇੱਧਰ ਬਿਠਾਉਣਾ ਹੈਗਾ, ਉਹਦੇ ਨੇ ਜਿਹੜੇ ਪੈਸੇ ਲੱਗਣਗੇ ਆਪਾਂ।
ਆ ਦੇਖੋ ਬੱਚੇ ਨੇ ਜਿਹੜੇ ਉਰੇ ਨਜ਼ਾਰੇ ਲੈ ਰਹੇ ਨੇ। ਤੇ ਇੱਧਰ ਦਿਖਾਵਾਂਗੇ ਤੁਹਾਨੂੰ ਰੇਲ ਗੱਡੀ। ਆ ਵੀ ਝੂਟਾ ਤੁਸੀਂ ਦੇਖਿਆ ਹੋਣਾ ਸਿਸਟਮ। ਤੇ ਵੀਰੇ ਕਿੰਨੇ ਰੁਪਏ ਟਿਕਟ ਆ ਇਹ? ਇੱਕ ਸੌ ਸੱਠ। ਇਹਦੇ ਇੱਕ ਸੌ ਸੱਠ ਨੇ। ਕਿੰਨਾ ਟਾਈਮ ਆ? ਤਿੰਨ ਮਿੰਟ। ਜੇ ਤੁਸੀਂ ਇਹ ਤੇ ਬੱਚੇ ਨੂੰ ਝੂਟੇ ਦਵਾਉਣੇ ਨੇ, ਇੱਕ ਸੌ ਸੱਠ ਰੁਪਏ ਜਿਹੜੀ ਟਿਕਟ ਆ ਇੱਥੇ। ਤਿੰਨ ਮਿੰਟ ਨੇ ਜਿਹੜੇ, ਤਿੰਨ ਮਿੰਟ ਤੁਸੀਂ ਇਸ ਤੇ ਫਿਰ ਸਕਦੇ ਹੋ। ਆ ਸਾਰਾ ਜਿੰਨਾ ਹੈਗਾ ਗਾ ਇਹ।
ਇਹ ਆਪਾਂ
ਇੱਧਰ ਵੀ ਤੁਹਾਨੂੰ ਦਿਖਾਉਣੇ ਆ ਫਿਰ। ਇਸ ਤਰ੍ਹਾਂ ਦਾ ਵੱਡਿਆਂ ਵਾਸਤੇ ਹੈ। ਆ ਅੰਦਰ ਬਣਿਆ ਹੋਇਆ ਸਿਸਟਮ। ਆ ਜਾਓ ਆਪਾਂ ਹੋਰ ਦੇਖਦੇ ਹਾਂ ਹੋਰ ਕੁਝ। ਇੱਧਰ ਵੀ ਜੋ ਬੱਚਿਆਂ ਵਾਸਤੇ ਜਿਹੜਾ ਲੱਗਿਆ ਹੋਇਆ। ਆਪਾਂ ਆ ਗਏ ਹਾਂ ਹੁਣ ਇੱਧਰ ਨੂੰ। ਇੱਧਰ ਆ ਜਿਹੜਾ ਖਾਣ ਪੀਣ ਵਾਲਾ ਜਿੰਨਾ ਵੀ ਕੁਛ ਆ, ਇੱਥੇ ਤੁਸੀਂ ਪੈਸੇ ਪੇ ਤੁਹਾਨੂੰ ਕਰਨੇ ਪੈਣਗੇ। ਖਾਣ ਪੀਣ ਦਾ ਸਾਰਾ ਜੁਗਾੜ ਲੱਗਿਆ ਹੋਇਆ ਉਰੇ। ਆਹ ਸਿਸਟਮ ਸਾਰਾ ਜਿਹੜਾ ਬਣਿਆ ਹੋਇਆ ਇਹ।
ਇਹਦਾ ਸਕੈਚ ਬਣਾਉਣ ਦਾ ਕੀ ਮਤਲਬ? ਪੰਜ ਸੌ ਵਨ ਪਰਸਨ।
ਵਨ ਪਰਸਨ।
ਇਹ ਬਾਈ ਕਹਿੰਦਾ ਵੀ ਜੇ ਇਸ ਤਰੀਕੇ ਦੇ ਨਾਲ ਕਿਸੇ ਨੇ ਆਪਣਾ ਫੋਟੋ ਸਕੈਚ
ਪਰ ਪਰਸਨ
ਜਾਣਾ ਬਾਬੇ।
ਇਹ ਛੋਟੀ ਬੋਟ ਦੇ ਵਿੱਚ ਆ, ਇਹ ਬੋਟ ਹੀ ਆ।
ਬੋਟ
ਛੋਟੀ ਬੋਟ ਦੇ ਵਿੱਚ ਤਾਂ ਪਰ ਪਰਸਨ ਸਾਢੇ ਤਿੰਨ ਸੌ ਰੁਪਈਆ।
ਆਹ ਦੇਖਦੇ ਆ ਸਾਰਾ ਜਿਹੜਾ ਏਰੀਆ ਨਾ ਇਹ ਆ ਇੱਧਰ, ਜਿਵੇਂ ਮਰਜ਼ੀ ਉਰੇ ਤੁਰ ਫਿਰ ਸਕਦੇ ਹੋ। ਤੁਰਨ ਫਿਰਨ ਦਾ ਕੋਈ ਪੈਸਾ ਨਹੀਂ ਹੈ, ਜਿਵੇਂ ਮਰਜ਼ੀ ਘੁੰਮ ਸਕਦੇ ਹੋ। ਜੋ ਵੀ ਚੀਜ਼ ਵਰਤਾਂਗੇ ਆਪਾਂ ਨੂੰ ਉਹਦਾ ਪੈਸਾ ਜਿਹੜਾ ਸਾਨੂੰ ਦੇਣਾ ਪਊਗਾ। ਤੇ ਬਾਕੀ ਇੱਧਰ ਹੈ ਜਿਹੜਾ ਸਾਰਾ ਜਿਹੜਾ ਜਿਹਦੇ ਕਰਕੇ ਮਸ਼ਹੂਰ ਹੈ ਝੀਲ ਝੀਲ ਤੁਸੀਂ ਦੇਖ ਸਕਦੇ ਹੋ, ਇਹ ਝੀਲ ਹੈ ਜੀ। ਤੇ ਆਹ ਸਾਰੇ ਤੁਸੀਂ ਦੇਖੋ ਕਿਸ਼ਤੀਆਂ ਦੇ ਵਿੱਚ ਨਜ਼ਾਰੇ ਲੈ ਰਹੇ ਨੇ ਸਾਰੇ ਉਰੇ। ਇਹਦੇ ਆਪਾਂ ਨੂੰ ਪੈਸੇ ਨੇ ਜਿਹੜੇ ਦੇਣੇ ਪੈਣਗੇ ਆਪਾਂ ਨੂੰ। ਹਾਂਜੀ, ਆਪਾਂ ਤੁਹਾਨੂੰ ਸਾਰਾ ਦੱਸਤਾ ਵੀ ਇੱਧਰ ਦਾ ਵੀ ਜਦੋਂ ਆਪਾਂ ਐਂਟਰ ਹੁੰਦੇ ਹਾਂ ਕੋਈ ਵੀ ਪੈਸਾ ਨਹੀਂ ਲੱਗਦਾ। ਤੇ ਬਾਕੀ ਬਾਈ ਆਪਣੇ ਨਾਲ ਹੈ ਹੈਪੀ, ਜੋ ਸਾਨੂੰ ਇਹਨੇ ਹੀ ਫੋਨ ਕੀਤਾ ਸੀ ਵੀ ਬਾਈ ਤੁਹਾਨੂੰ ਦਿਖਾਵਾਂਗੇ ਸਾਰਾ ਕੀ ਸਿਸਟਮ ਹੈ ਇੱਥੋਂ ਦਾ, ਤੇ ਇਹਦੇ ਬਾਰੇ ਪੁੱਛਾਂਗੇ ਕਿਉਂਕਿ ਬਾਈ ਇੱਥੇ ਜੌਬ ਕਰਦਾ ਤੇ ਇੱਥੇ ਰਹਿੰਦਾ ਹੈਗਾ। ਤੇ ਬਾਈ ਇਹ ਕਿੰਨੇ ਕ ਏਰੀਏ 'ਚ ਹੋਣੀ ਇਹ?
ਇਹ ਬਾਈ ਜੀ ਤਿੰਨ ਕਿਲੋਮੀਟਰ ਦੇ ਏਰੀਏ ਦੇ ਵਿੱਚ ਆ।
ਅੱਛਾ, ਤੇ ਊਂ ਦੂਰ ਬਹੁਤ ਲੱਗਦੀ ਯਾਰ ਇਹ।
ਹਾਂਜੀ, ਇਹ ਹੈ ਤਿੰਨ ਕਿਲੋਮੀਟਰ ਦਾ ਹੀ ਏਰੀਆ।
ਅੱਛਾ, ਵੀ ਜਾ ਆਪਾਂ ਤਿੰਨ ਕਿਲੋਮੀਟਰ ਏਰੀਏ ਤੇ ਜਾ ਸਕਦੇ ਹਾਂ।
ਹਾਂਜੀ।
ਉਹ ਜਿੱਥੇ ਉਹ ਨਿਸ਼ਾਨ ਜਿਹੇ ਲੱਗੇ ਨੇ ਸਾਰੇ, ਉੱਥੇ ਤੱਕ ਜਾ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀਆਂ ਘੁੱਗੀਆਂ ਦਾ ਕਿਰਾਇਆ ਕੀ ਆ?
ਇਹਨਾਂ ਦਾ ਕਿਰਾਇਆ ਹੈਗਾ ਜੀ ਪਰ ਪਰਸਨ ਸਾਢੇ ਤਿੰਨ ਸੌ ਰੁਪਈਆ।
ਸਾਢੇ ਤਿੰਨ ਸੌ ਵੀ।
ਹਾਂਜੀ, ਅਤੇ ਜਿਹੜੀ ਇਹ ਵੱਡੀ ਹੈ ਜੀ ਬੋਟ, ਇਹਦਾ ਪੰਜ ਸੌ ਰੁਪਈਆ ਜੀ ਪਰ ਪਰਸਨ ਦਾ।
ਅੱਛਾ, ਤੇ ਇਹਦਾ ਟਾਈਮ ਵੀ ਆ ਵੀ ਕਿੰਨਾ ਟਾਈਮ ਆਪਾਂ ਇਹਦੇ ਵਿੱਚ ਰਹਿਣਾ?
ਨਹੀਂ, ਟਾਈਮ ਅਨਲਿਮਟਿਡ ਹੈ ਜੀ, ਕੋਈ ਟਾਈਮ।
ਅੱਛਾ, ਵੀ ਮਰਜ਼ੀ ਸਾਰਾ ਦਿਨ ਫਿਰਦੇ ਰਹੋ ਉਰੇ, ਪਰ ਲੱਤਾਂ ਤਾਂ ਅੱਕ ਜਾਂਦੀਆਂ ਨੇ ਬਈ।
ਹਾਂਜੀ। ਹਾਂਜੀ ਹਾਂਜੀ।
ਤੇ ਆਹ ਜਾਕਟਾਂ ਜੀਆਂ
ਇਹ ਜੀ ਇਹਨਾਂ ਦੀ ਸੇਫਟੀ ਵਾਸਤੇ ਆ।
ਵੀ ਇਹ ਪਾ ਕੇ ਵਿੱਚ ਬੈਠਣਾ ਆਪਾਂ।
ਹਾਂਜੀ, ਇਹ ਪਾ ਕੇ ਬੈਠਣਾ।
कैमरे का
ਆ ਬਾਈ ਆ ਉਰੇ ਸਾਡੇ ਨਾਲ ਤੇ
ਹਾਂਜੀ।
इससे बता रहे, इससे ज़्यादा समझ में आती है भाई पंजाबी, मुझे कट समझ में आती है।
ਆ ਜਾ ਵੀਰੇ।
ਹਿੰਦੀ में बोलेंगे हम ठका ਕੇ। ਬੈਗ ਬੰਦ।
ਤੇ ਆ ਉਰੇ ਫੋਟੋਆਂ ਜੇ ਖਿਚਾਉਣੀਆਂ ਨੇ ਆਪਾਂ। ਵੀਰੇ, ਕੀ ਆਪਣਾ ਇੱਕ ਫੋਟੋ ਦਾ ਰੇਟ?
ਭਾਜੀ ਪ੍ਰਿੰਟ ਸੌ ਰੁਪਏ ਦਾ ਹੁੰਦਾ।
ਇੱਕ ਐਚ ਡੀ ਫੁੱਲ ਨਾਲ ਦੀ ਨਾਲ ਕਿੰਨੇ ਟਾਈਮ 'ਚ ਦੇ ਦਿੰਦੇ ਹੋ?
ਕੱਢ ਕੇ ਬੱਜੇ ਪ੍ਰਿੰਟ ਦਾ ਫੁੱਲ ਅੱਜ ਦੋ ਮਿੰਟ ਚ ਆਰਟ ਸਰਵਿਸ ਹੈ।
ਦੋ ਮਿੰਟਾਂ 'ਚ। ਫਾਸਟ ਆ ਤਾਂ ਵੀ ਦੋ ਮਿੰਟਾਂ 'ਚ ਹੀ ਆ ਕੰਮ ਤੁਹਾਡਾ। ਫੋਟੋ ਜਿਹੇ ਜਿਹੀ ਮਰਜ਼ੀ ਖਿਚਾਓ, ਹੈ ਲੋਕੇਸ਼ਨ ਜਿਹੇ ਜਿਹੀ ਮਰਜ਼ੀ ਲੈ ਕੇ ਹੈ ਬਣਾ ਦਿੰਦੇ ਹੋ।
ਜਿਹੋ ਜਿਹੀ ਮਰਜ਼ੀ ਇਹਦਾ ਬਣਾਉਣ ਦੀ ਭਾਜੀ
ਹੈ ਆਹੀ ਕੰਮ ਹੈ ਕਹਿੰਦੇ ਆਪਣਾ। ਹੈ ਆ ਬਾਈ ਨੇ ਉਰੇ। ਤੇ ਹੋਰ ਠੀਕ ਹੋ ਬਾਈ? ਨਜ਼ਾਰੇ ਨੇ?
ਵਧੀਆ ਭਾਜੀ, ਮਿਹਰ ਬਾਬੇ ਦੀ ਪੂਰੀ।
ਬਸ ਠੀਕ ਹੈ।
ਲੱਗ ਰਿਹਾ ਬਣਾਉਣ ਜੋ ਵੀ ਗੱਲ ਨਹੀਂ।
ਆਓ ਦੇਖ ਬਾਈ ਗੱਲ ਬਣਾਉਣ ਲੱਗ ਰਿਹਾ ਹੈਗਾ। ਉਹ ਬਾਈ ਦੀ ਫੋਟੋ ਲੱਗ ਰਿਹਾ ਖਿੱਚਣ। ਇੱਥੇ ਦੋ ਮਿੰਟਾਂ 'ਚ ਹੀ ਦੇ ਦਿੰਦੇ ਨੇ ਇਹ। ਫੁੱਲ ਐਚ ਡੀ ਫੋਟੋ ਹੈ ਜਿਹੜੀ ਇਹ, ਜੇ ਆਪਾਂ ਖਿਚਾਉਣੀ ਆ ਵਧੀਆ ਕੁਆਲਿਟੀ ਦੀ ਤਾਂ ਇਹਨਾਂ ਤੋਂ ਆਪਾਂ ਲੈ ਸਕਦੇ ਹਾਂ। ਜਿੰਨੇ ਹੈਗੇ ਨੇ ਬਾਈ ਸਾਰੇ, ਆਹ ਸਾਰੇ ਬਾਈ ਨੇ ਇਹ। ਲੈ ਜੀ, ਆਪਾਂ ਤੁਹਾਨੂੰ ਝੀਲ ਹੈ ਜਿਹੜੀ ਉਹ ਦਿਖਾਤੀ। ਝੀਲ ਤੋਂ ਬਾਅਦ ਇੱਧਰ ਹੈ ਜਿਹੜਾ ਨਾ ਸਿਸਟਮ, ਇਹ ਸਾਰਾ ਇਹ ਪਾਰਕ ਬਣਿਆ ਤੁਰਨ ਫਿਰਨ ਨੂੰ, ਜਿਵੇਂ ਮਰਜ਼ੀ ਆਪਾਂ ਤੁਰ ਫਿਰ ਸਕਦੇ ਹਾਂ ਉਰੇ। ਵਾਤਾਵਰਨ ਸ਼ੁੱਧ ਵਾਤਾਵਰਨ ਹੈ। ਆਹ ਦੇਖੋ ਤੁਸੀਂ, ਆਹ ਮੇਨ ਰੋਡ ਆ, ਜਿਹੜਾ ਸਾਰਾ ਪਾਰਕ ਇੱਧਰ ਬਣਿਆ ਹੋਇਆ, ਮੇਨ ਰੋਡ ਤੇ ਹੀ ਆ ਗਿਆ ਇਹ। ਆਹ ਰੋਡ ਤੇ ਆਪਾਂ ਆਏ ਸੀ। ਆਹ ਇੱਕ ਪੱਥਰ ਕੱਟ ਕੇ, ਪੱਥਰ ਦੀ ਕਾਟਿੰਗ ਕਰਕੇ ਲਾਇਆ ਹੋਇਆ। ਤੇ ਆਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਝੀਲ ਦੇ ਉੱਤੇ ਆ ਸਾਰਾ ਇਹ ਲੋਕੇਸ਼ਨ ਹੈ। ਜਿੰਨੀ ਲੋਕੇਸ਼ਨ ਸਾਰੀ ਵਧੀਆ ਲੋਕੇਸ਼ਨ ਹੈ ਇਹ, ਬੈਠਣ ਦੀ ਕੋਈ ਦਿੱਕਤ ਨਹੀਂ ਗਰਮੀਆਂ 'ਚ। ਆਹ ਦੇਖੋ ਤੁਸੀਂ ਸਾਰਾ ਸਿਸਟਮ। ਉੱਪਰੋਂ ਦੀ ਆਪਾਂ ਦੇਖਦੇ ਹਾਂ ਕੀ ਕੁਛ ਹੈ ਹੋਰ। ਬਹੁਤ ਦੂਰ ਤੱਕ ਹੈ ਦੇਖੋ ਸਾਰਾ, ਬਹੁਤ ਜ਼ਿਆਦਾ ਯਾਨੀ ਕਿ ਸਾਰਾ ਜਿੰਨਾ ਏਰੀਆ ਹੈਗਾ। ਸਾਹਮਣੇ ਇੱਕ ਚੀਜ਼ ਵੀ ਬਣੀ ਹੋਈ ਹੈ, ਕੋਈ ਧਾਰਮਿਕ ਸਥਾਨ ਬਣਿਆ ਹੋਇਆ ਪਹਾੜੀਆਂ ਦੇ ਵਿੱਚ ਦੀ ਆਪਾਂ ਨੂੰ ਦਿਖ ਰਿਹਾ।
ਆਪਾਂ ਕਹਿੰਦੇ ਆ ਵੀ ਛੁੱਟੀਆਂ 'ਚ, ਗਰਮੀਆਂ 'ਚ ਬੱਚਿਆਂ ਨੂੰ ਕਿੱਧਰ ਲੈ ਕੇ ਜਾਈਏ? ਬਹੁਤ ਸਸਤੀ ਜਗ੍ਹਾ ਇਹ ਤੇ ਆਪਣੇ ਪੰਜਾਬ ਦੇ ਵਿੱਚ ਹੀ ਪੈ ਜਾਂਦੀ ਹੈ। ਚੰਡੀਗੜ੍ਹ ਆਓ, ਵਨ ਸੈਕਟਰ। ਆਹ ਦੇਖੋ ਪੱਥਰ ਦੀ ਕਟਿੰਗ ਕਿਵੇਂ ਕਰੀ ਆ, ਪੱਥਰ ਨੂੰ ਤਰਾਸ਼ਿਆ ਹੋਇਆ ਇਹਨਾਂ ਨੇ।
ਲਓ ਫਿਰ ਆਪਾਂ ਹੁਣ ਇੱਥੇ ਇਹ ਵੀਡੀਓ ਨੂੰ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ।
ਹਾਂਜੀ ਬਾਈ ਜੀ, ਤੁਹਾਨੂੰ ਸਾਰਾ ਜੋ ਝੀਲ ਦੇ ਤੁਹਾਨੂੰ ਦੱਸਿਆ ਵੀ ਕਿਵੇਂ ਇੱਥੋਂ ਆਪਾਂ ਨੂੰ ਕੀ ਕੀ ਪੈਸੇ ਨੇ ਆਪਾਂ ਨੂੰ ਪੇ ਕਰਨੇ ਪੈਂਦੇ ਨੇ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਫ੍ਰੀ ਵੀ ਜਾ ਸਕਦੇ ਹਾਂ, ਸਾਰਾ ਤੁਹਾਨੂੰ ਇਹਦੇ ਬਾਰੇ ਦੱਸਿਆ। ਜੇ ਤੁਸੀਂ ਵੀ ਆਉਣਾ ਤਾਂ ਤੁਸੀਂ ਇੱਥੇ ਆ ਕੇ ਲੋਕੇਸ਼ਨ ਲਾ ਕੇ ਤੁਸੀਂ ਆ ਸਕਦੇ ਹੋ, ਕੋਈ ਵੀ ਪੈਸਾ ਨਹੀਂ। ਜੋ ਆਪਾਂ ਤੁਰਦੇ ਫਿਰਦੇ ਹਾਂ ਤੇ ਜੋ ਆਪਾਂ ਐਕਸਟਰਾ ਚੀਜ਼ ਵਰਤਦੇ ਹਾਂ, ਆਪਾਂ ਝੂਟੇ ਲੈਂਦੇ ਹਾਂ ਜਾਂ ਕੁਝ ਖਾਂਦੇ ਹਾਂ, ਉਹਨਾਂ ਦਾ ਆਪਾਂ ਨੂੰ ਪੇ ਕਰਨਾ ਪੈਂਦਾ। ਤੇ ਵੀਡੀਓ ਵਧੀਆ ਲੱਗੀ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਸੋ ਧੰਨਵਾਦ ਜੀ ਸਾਰਿਆਂ ਦਾ।